ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ, ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਕੋਈ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ। ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ। ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ 3 ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਲ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ। ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ ਦੂਜੇ ਦਿਨ।
ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਇਹ ਸਾਡੇ ਹੈਗਾ ਨਹੀਂ, ਇਹ ਚੰਡੀਗੜ੍ਹ ਦਾ ਏਰੀਆ ਸਾਡਾ, ਇੱਥੇ ਬਹੁਤ ਮਸ਼ਹੂਰ ਆ ਅਸੀਂ ਵੀ ਇੱਥੇ ਕੋਈ ਗੰਦਗੀ ਨਹੀਂ, ਕੁਝ ਨਹੀਂ ਹੈਗਾ।
ਇਹ ਭਾਈ ਚੰਡੀਗੜ੍ਹ ਦਾ ਹੋ ਗਿਆ।
ਨਹੀਂ ਹੁੰਦਾ ਜੀ ਇਹ, ਤੁਸੀਂ ਨਹੀਂ ਹੁੰਦਾ ਹੈਗਾ। ਨਹੀਂ, ਇਹ 3 ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਤੁਸੀਂ 10 ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ।
ਪਿੱਛੇ ਨੂੰ ਮੜ।
ਤੁਸੀਂ 10 ਮਿੰਟ ਖੜ ਕੇ ਦੇਖੋ ਇੱਥੇ। ਇਹ 3 ਸਾਲਾਂ 'ਚ ਨਹੀਂ ਹੋਇਆ, ਹੁਣ ਕੀ ਹੋਊਗਾ ਜੀ? ਕੁਝ ਨਹੀਂ ਹੁੰਦਾ ਹੈਗਾ, ਨਹੀਂ ਹੁੰਦਾ ਹੈਗਾ। ਇਹ ਵਾਅਦੇ ਨੇ ਤੁਹਾਡੇ ਝੂਠੇ,
ਵਾਅਦੇ ਨੇ ਝੂਠੇ ਵਾਅਦੇ।
ਕੁਛ ਨਹੀਂ ਹੈਗਾ ਇੱਥੇ।
ਨਾ ਕੋਈ ਪਾਣੀ ਦੀ ਸਹੂਲਤ ਹੈਗੀ, ਨਾ
ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਨਹੀਂ, ਅਸੀਂ ਅੱਕੇ ਪਏ ਆ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਨਾਲਾ ਕੱਢਣਾ ਹੈ?
ਆਪਣਾ ਨਗਰ ਕੌਂਸਲ ਵਾਲੇ।
ਮੈਡਮ, ਸਾਡਾ ਬੁਰਾ ਹਾਲ ਹੈ, ਅਸੀਂ ਅੱਕੇ ਪਏ, ਸਾਨੂੰ ਰਹਿਣਾ ਮੁਸ਼ਕਲ ਹੋਇਆ ਪਿਆ।
ਨਗਰ ਕੌਂਸਲ ਦੇ ਬੰਦੇ।
ਨਹੀਂ, ਇਹ ਕੋਈ ਸਰਕਾਰ ਨਹੀਂ ਕਰਦੀ। ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ, ਸਭ ਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ। ਪਹਿਲਾਂ ਦੋ ਸਰਕਾਰਾਂ ਆਈਆਂ, ਤੀਜੀ ਸਰਕਾਰ, ਤੀਜੀ ਸਰਕਾਰ ਆਈ, ਅਸੀਂ ਕਿਉਂ ਬੁਲਾਈ? ਅਸੀਂ ਕਿਉਂ ਬਣਾਈ ਤੀਜੀ ਸਰਕਾਰ?
ਕੋਈ ਨਾ, ਆ ਜਾ, ਆ ਜਾ।
ਨਹੀਂ ਹੁੰਦਾ ਜੀ ਇਹ।
ਕੋਈ ਨਾ, ਕੋਈ ਨਾ ਭਾਈ, ਕੋਈ ਨਾ।
ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੰਨੀ ਕੁ ਗੱਲ ਹੈਗੀ ਇਹ? ਮਸਲਾ ਤਾਂ ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮਐਲਏ ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ, ਅੱਜ ਕੱਢ ਕੇ, ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ, ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਕੋਈ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ। ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ। ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ 3 ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਲ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ। ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ ਦੂਜੇ ਦਿਨ।
ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇਹਨਾਂ ਦੀ ਜ਼ਿੰਦਗੀ ਆ, ਇਹਨਾਂ ਦੀਆਂ ਗੱਡੀਆਂ। ਇੱਥੇ ਬੱਚਿਆਂ ਦਾ ਬੁਰਾ ਹਾਲ ਆ ਸਾਡਾ, ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਵਾਲੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਅੱਜ। ਇਹਦਾ ਹੱਲ ਤਾਂ ਕੋਈ ਹੋਵੇ। 3 ਸਾਲਾਂ ਦੇ ਵਿੱਚ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੱਡੀ ਕੁ ਗੱਲ ਹੈਗੀ ਇਹ?
ਉੱਥੇ ਰੋਡ ਹੀ।
ਜਿਹੜਾ ਉਹਦਾ ਕਾਰਨ ਇਹ ਸੀਗਾ ਵੀ ਉਹ ਪਾਣੀ ਸਾਰਾ ਸੂਏ 'ਚ ਪੈਂਦਾ ਸੀਗਾ।
ਸੂਏ 'ਚ ਪੈਂਦਾ ਸੀ ਜੀ। ਹੁਣ ਇਹ ਲਵੋ ਲਵੋ ਦੀ ਦੁਕਾਨ ਪਿੱਛੇ ਤੱਕ ਬਣਾਈ ਹੈ ਨਾ, ਇਹ ਜਗ੍ਹਾ ਛੱਡੀ ਹੋਈ ਲਵੋ ਦੀ ਪਾਈਪ ਦੱਬਣ ਵਾਸਤੇ।
ਹਾਂ
ਇਹ ਕਈਆਂ ਨੇ ਦੁਕਾਨਾਂ ਵਿੱਚ ਬਣਾ ਲਈਆਂ, ਰਸਤਾ ਬੰਦ ਹੋ ਗਿਆ।
ਹਾਂ,
ਇਹ ਲਵੋ ਜਗ੍ਹਾ 5 ਫੁੱਟ ਜਗ੍ਹਾ ਹੈਗੀ ਹੈ ਪਾਣੀ ਇੱਧਰ ਲੰਘਾਉਣ ਵਾਸਤੇ।
ਤੋਂ ਬਾਅਦ ਆਪਣਾ ਜਿਹੜਾ 100% ਜਿਹੜਾ ਸੋਲੂਸ਼ਨ ਆ ਉਹ ਨਿਕਲੂਗਾ, ਉਹ ਲੋਕਾਂ ਨਾਲ ਆਪਾਂ ਰਾਏ ਕਰਨਾ। ਆਈ ਆਪਾਂ ਇਕੱਠੇ ਹੋਏ ਆ ਵੀ ਜਿਹੜਾ ਆਪਾਂ ਭਾਈ ਚਾਰ ਪੈਸੇ ਲਾਵਾਂਗੇ, ਕੋਈ ਖਰਚਾ ਕਰੂ ਸਰਕਾਰ, ਵੀ ਉਹ ਵਿਅਰਥ ਨਾ ਜਾਵੇ, ਉਹਦਾ ਕੋਈ ਆਪਾਂ ਨੂੰ ਫਾਇਦਾ ਮਿਲੂਗਾ। ਆਪਾਂ ਇਸ ਲਈ ਆਪਾਂ ਸਾਰੇ ਇਕੱਠੇ ਹਾਂ। ਤੁਹਾਡੀ ਜਿਹੜੀ ਹੁਣ ਆਪਣੀ ਉਰੇ ਪਾਈਪਲਾਈਨ ਦੀ ਪ੍ਰਪੋਜ਼ਲ ਹੈ, ਉਹ ਹੈ ਕੀ ਹੈ, ਸਾਨੂੰ ਐਕਚੁਅਲ ਦੇ ਵਿੱਚ ਇਹਨਾਂ ਨੂੰ ਆਪਾਂ ਦਿਖਾ ਦਿੰਦੇ ਆ ਤੇ ਕਿੱਥੋਂ ਪਾਈਪਾਂ ਪੈਣੀਆਂ ਨੇ, ਕਿੱਥੋਂ ਕੀ ਹੋਣਾ, ਠੀਕ ਹੈ, ਤੇ ਉਹਦਾ ਆਪਾਂ ਹੱਲ ਆਪਾਂ ਕਰਦੇ ਹਾਂ।
ਕਿਵੇਂ ਦਿਖ ਗਿਆ ਇਹਨੂੰ ਇੱਥੇ?
ਇਹ ਕੀ ਕਹੂਗੀ ਨਾਲੇ?
ਨਹੀਂ, ਅੱਜ ਇਹਨੂੰ ਕਿਵੇਂ ਦਿਖ ਗਿਆ ਇੱਥੇ ਨਾਲਾ ਬੰਦ ਕਰਨਾ ਵੀ ਖੋਲਣਾ ਹੈਗਾ ਇਹ? ਅੱਜ ਰਸਤਾ ਸਾਫ਼ ਹੋ ਰਿਹਾ, ਬਾਕੀ ਜਨਤਾ ਜਨਤਾ ਨਹੀਂ ਹੈਗੀ, ਉਹਨਾਂ ਦੀ ਕੋਈ ਜ਼ਿੰਦਗੀ ਨਹੀਂ।
ਉਹ ਤਾਂ ਲੈ ਕੇ ਬਸ ਆਏ ਆ, ਪਤਾ ਲੱਗਿਆ ਵੀ ਨਹੀਂ
ਆ ਗਈ 2 ਮਿੰਟ ਨੂੰ ਚਲੀ ਗਈ।
ਆਏ ਆ, ਲੈ ਕੇ ਉਹ ਤਾਂ ਲੈ
ਸਿਰਫ ਇਹਨਾਂ ਨੂੰ ਆਪਣੇ ਜੇਬਾਂ ਤੱਕ ਮਤਲਬ ਹੈ, ਕੁਛ ਨਹੀਂ ਹੈਗਾ। ਅਸੀਂ ਕਿਹੜਾ ਕੀ ਕੀਤਾ ਇਹਨਾਂ ਨੇ ਇੱਥੇ? ਕੁਛ ਵੀ। ਆ ਗਈ 5 ਮਿੰਟ ਗੇੜਾ ਦਿੱਤਾ।
ਪੈਂਤੀਆਂ ਆ ਯਾਰ, ਬਾਕੀ ਗੱਲਬਾਤ ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ, ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ, ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ। ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਲ ਗੰਦਗੀ ਦਾ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮ ਨਹੀਂ ਦਿੰਦੇ ਵੀ ਕੀ ਗਰੀਬਾਂ ਦਾ ਪਾਣੀ ਆ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ 3 ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਿਹੜੇ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ। ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ। ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ?